ਜੀ, ਸੋ ਗੱਲ ਕਰਦੇ ਹਾਂ ਬਰਕਤ ਵੀਡੀਓ ਦੀ। ਜਿਵੇਂ ਕਿ ਪ੍ਰੀਤ ਨੂੰ ਸੱਚਾਈ ਦਾ ਪਤਾ ਲੱਗਣ ਤੋਂ ਬਾਅਦ ਹੁਣ ਸੋਨੂੰ ਜੀਤਾ ਹੋਣਾ ਨੂੰ ਵੀ ਸਾਰਾ ਸੱਚ ਪਤਾ ਲੱਗ ਚੁੱਕਾ ਹੈ, ਕਿਉਂਕਿ ਇਹਨਾਂ ਨੇ ਬੇਬੇ ਨੂੰ ਬਹੁਤ ਤੜਫਾਇਆ ਸੀ ਵਿੱਕੀ ਤੇ ਉਸਦੀ ਮਾਂ ਨੇ ਤੇ ਉਧਰ ਹੀ ਪ੍ਰੀਤ ਦੀ ਮੰਮੀ ਨੇ, ਕਿਉਂਕਿ ਜਿਵੇਂ ਉੱਥੇ ਆਪਣੀ ਧੀ ਨੂੰ ਵੇਖ ਕੇ ਉਸਦੀ ਮਾਂ ਬਹੁਤ ਖੁਸ਼ ਹੁੰਦੀ ਆ ਤੇ ਉੱਥੇ ਆਪਣੀ ਨਨਾਣ ਨੂੰ ਵੇਖ ਕੇ ਇਸਨੂੰ ਬੜਾ ਦੁੱਖ ਲੱਗਦਾ ਏ ਕਿ ਇਹ ਕਿਉਂ ਆਉਂਦੀ ਆ। ਪਹਿਲਾਂ ਭਾਵੇਂ ਪ੍ਰੀਤ ਦੀ ਮੰਮੀ ਉਸਦੇ ਨਾਲ ਵਧੀਆ ਵਿਵਹਾਰ ਹੀ ਕਰਦੀ ਰਹੀ ਸੀ, ਪਰ ਹੁਣ ਉਹ ਬੇਬੇ ਨੂੰ ਬਿਲਕੁਲ ਵੀ ਵਧੀਆ ਨਹੀਂ ਸਮਝਦੀ ਤੇ ਹਮੇਸ਼ਾ ਹੀ ਪ੍ਰੀਤ ਤੇ ਵਿੱਕੀ ਦੀ ਗੱਲ ਕਰਦੀ ਆ ਤੇ ਉਹ ਇਹਨਾਂ ਨੂੰ ਸ਼ਰੀਕੇਬਾਜ਼ੀ ਵਿੱਚ ਲੈ ਕੇ ਆਉਂਦੀ ਆ। ਪਰ ਉੱਥੇ ਭੂਆ, ਜਿਹੜੀ ਕਿ ਕਵਲ ਦੀ ਭੂਆ ਲੱਗਦੀ ਆ, ਉਹ ਵਿਚਾਰੀ ਬਹੁਤ ਦੁਖੀ ਸੀ ਤੇ ਉਹ ਬਹੁਤ ਟੈਨਸ਼ਨ ਲੈਂਦੀ ਸੀ ਕਿ ਮੈਂ ਰਿਸ਼ਤਾ ਤਾਂ ਕਰਵਾ ਲਿਆ, ਪਰ ਮੇਰੇ ਆਪਣੇ ਭੈਣ ਭਰਾ ਹੀ ਮੇਰੇ ਤੋਂ ਛੁੱਟ ਗਏ। ਸੋ ਜਦ ਪੈਸੇ ਦੇਣ ਜਾਂਦੇ ਸੀ ਤੇ ਉੱਥੇ ਹੀ ਕਵਲ ਦੀ ਮੰਮੀ ਨੇ ਭੂਆ ਦੀ ਬਹੁਤ ਜ਼ਿਆਦਾ ਇਨਸਲਟ ਕੀਤੀ ਸੀ ਤੇ ਉਦੋਂ ਹੀ ਭੂਆ ਰੋਂਦੀ ਹੋਈ ਆਈ ਸੀ ਤੇ ਇਹ ਕਿਹਾ ਸੀ ਕਿ ਸਾਉਣ ਮਹੀਨੇ ਵਿੱਚ ਧੀਆਂ ਨੂੰ ਲੋਕੀ ਦਾਨ ਪੁੰਨ ਕਰਦੇ ਆ ਤੇ ਤੁਸੀਂ ਮੈਨੂੰ ਮਤਲਬ ਵੀ ਛੱਡ ਦਿੱਤਾ। ਤੇ ਇਸ ਕਰਕੇ ਉਹ ਰੋਂਦੀ ਘਰ ਪਹੁੰਚਦੀ ਆ ਤੇ ਉੱਥੇ ਸੋਨੂ ਜੀਤਾ ਵੀ ਉਹਨੂੰ ਪੁੱਛਦੇ ਆ ਕਿ ਕੀ ਹੋਇਆ ਏ, ਤੇ ਫਿਰ ਬੇਬੇ ਬਾਪੂ ਸਾਰਾ ਸੱਚ ਦੱਸਦੇ ਨੇ ਕਿ ਸਾਡੇ ਨਾਲ ਆਹ ਕੁਛ ਹੋਇਆ ਏ ਤੇ ਇਸ ਕਰਕੇ ਉਹ ਬਹੁਤ ਟੈਨਸ਼ਨ ਵਿੱਚ ਹੁੰਦੀ ਆ। ਤੇ ਹੁਣ ਜਦ ਪ੍ਰੀਤ ਨੇ ਸਾਰਾ ਸੱਚ ਉਹਨਾਂ ਨੂੰ ਵੀ ਦੱਸਿਆ ਤੇ ਉੱਥੇ ਹੀ ਬੇਬੇ ਬਾਪੂ ਨੇ ਇਹ ਵੀ ਕਿਹਾ ਕਿ ਸਾਡੇ ਨਾਲ ਮਾੜਾ ਕਰਦੇ ਸੀ, ਹੁਣ ਸੱਚ ਸਾਹਮਣੇ ਆ ਹੀ ਗਿਆ। ਇਹ ਕਿੰਨੇ ਚਿਰ ਦਾ ਲਾਲਚ ਕਰਕੇ ਚੀਜ਼ਾਂ ਲੈ ਰਹੇ ਸੀ, ਇਹਨਾਂ ਦਾ ਤਗੜਿਆਂ ਨਾਲ ਮੱਥਾ ਲੱਗ ਗਿਆ, ਕਿਉਂਕਿ ਪਹਿਲਾਂ ਤਾਂ ਵਿੱਕੀ ਨੂੰ ਕੋਈ ਰਿਸ਼ਤਾ ਵੀ ਨਹੀਂ ਹੁੰਦਾ ਸੀ। ਸੋ ਮੈਂ ਇੱਕਦਮ ਆਪਣੇ ਭਰਾ ਦੇ ਅੱਗੇ ਜਾ ਕੇ ਝੋਲੀ ਅੱਡ ਕੇ ਰਿਸ਼ਤਾ ਲੈ ਲਿਆ ਤੇ ਜੇ ਵਧੀਆ ਰਿਸ਼ਤਾ ਹੋ ਹੀ ਗਿਆ ਏ ਤੇ ਹੁਣ ਇਹਨਾਂ ਨੂੰ ਭੱਲ ਨਹੀਂ ਪਚ ਰਹੀ। ਸੋ ਇਹ ਸਾਰਾ ਕੁਝ ਬੇਬੇ ਕਹਿੰਦੀ ਆ ਤੇ ਸੱਚੀ ਗੱਲ ਇਦਾਂ ਹੀ ਹੋ ਰਿਹਾ ਏ। ਸੋ ਜੇਕਰ ਵਧੀਆ ਰਿਸ਼ਤਾ ਹੋ ਹੀ ਗਿਆ ਏ ਤੇ ਹੁਣ ਬਸ ਇਹ ਚਾਹੁੰਦੇ ਆ ਕਿ ਉੱਥੋਂ ਸਾਨੂੰ ਸਾਰਾ ਕੁਝ ਆਉਂਦਾ ਰਵੇ। ਇਹਦੇ ਵਿੱਚ ਜ਼ਿਆਦਾ ਕਸੂਰ ਵਿੱਕੀ ਦੀ ਮੰਮੀ ਦਾ ਵੀ ਲੱਗਦਾ ਏ, ਕਿਉਂਕਿ ਵਿੱਕੀ ਨੂੰ ਸਮਝਾਉਣ ਦੀ ਬਜਾਏ ਉਸਨੂੰ ਇਹ ਕਹਿੰਦੀ ਰਹਿੰਦੀ ਆ ਕਿ ਹੁਣ ਤੂੰ ਆਹ ਚੀਜ਼ ਮੰਗ ਲੈ, ਕੋਈ ਨਹੀਂ, ਤੇਰੇ ਸਹੁਰੇ ਵਾਧੂ ਅਮੀਰ ਨੇ ਤੇ ਜਿੰਨਾ ਮਰਜ਼ੀ ਪ੍ਰੀਤ ਕੋ ਮੰਗਾ ਲੈ। ਸੋ ਇਹਨਾਂ ਗੱਲਾਂ ਕਰਕੇ ਉਸਦਾ ਲਾਲਚ ਝਲਕਦਾ ਏ ਤੇ ਬਹੁਤ ਜ਼ਿਆਦਾ ਲਾਲਚੀ ਲੱਗਦੀ ਹੈ। ਸੋ ਹੁਣ ਬੇਬੇ ਬਾਪੂ ਨੂੰ ਕਾਫੀ ਤੜਫਾ ਰਹੇ ਸੀ ਤੇ ਹੁਣ ਪ੍ਰੀਤ ਨੂੰ ਪਤਾ ਲੱਗ ਗਿਆ ਕਿ ਸੋਨੂ।